ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਦਾ ਤਾਂ ਪੁੱਛੋ ਕੁਛ ਨਾ ਵੀ ਇੰਨੀ ਗਰਮੀ ਹੋਈ ਵੀ ਹੈ ਹੱਦ ਤੋਂ ਜ਼ਿਆਦਾ। ਅਹ ਬੱਦਲ ਆਉਂਦਾ ਲੰਘ ਜਾਂਦਾ, ਸਾਡੇ ਇਲਾਕੇ 'ਚ ਤਾਂ ਬਰਸਦਾ ਹੀ ਨਹੀਂ ਹੈਗਾ, ਪਤਾ ਨਹੀਂ ਇੰਦਰ ਦੇਵਤਾ ਸਾਡੇ ਨਾਲ ਨਾਰਾਜ਼ ਹੋਇਆ ਪਿਆ। ਤੇ ਜੀਰੀ ਦਾ ਕੰਮ ਤਕਰੀਬਨ ਤਕਰੀਬਨ ਸਾਰਾ ਹੀ ਨੇੜ 'ਚ ਹੋ ਗਿਆ ਜੀ ਸਾਡੇ ਇਲਾਕੇ ਦੇ ਵਿੱਚ। ਬਾਕੀ ਮੀਂਹ ਪੈ ਜਾਵੇ ਤਾਂ ਬਹੁਤ ਵਧੀਆ, ਜਿਹੜਾ ਧਰਤੀ 'ਚੋਂ ਪਾਣੀ ਕੱਢਦੇ ਆ ਉਹ ਨਿਕਲਣਾ ਹੋ ਜਾਊਗਾ ਬੰਦ। ਪਿਛਲੇ ਸਾਲ ਤਾਂ ਇਹ ਦਿਨਾਂ ਦੇ ਵਿੱਚ ਸਾਡੇ ਇੱਥੇ ਜੀ ਜਲ ਥਲ ਹੋਇਆ ਪਿਆ ਸੀ, ਅਹ ਇੰਨੀ ਕੁ ਬਰਸਾਤ ਪਈ ਸੀ, ਨਦੀਆਂ ਟੁੱਟ ਗਈਆਂ, ਉਫਾਨ ਤੇ ਸੀ ਵੀ ਪਾਣੀ ਪਾਣੀ ਸੀ ਚਾਰੇ ਪਾਸੇ, ਕੁਝ ਸਮਝ ਨਹੀਂ ਲੱਗਦਾ ਸੀ ਵੀ ਕਿੱਥੇ ਧਰਤੀ ਹੈ ਕਿੱਥੇ ਹੈ ਨਹੀਂ, ਇੰਨੇ ਹਾਲਾਤ ਮਾੜੇ ਹੋਏ ਪਏ ਸੀ। ਤੇ ਹੁਣ ਚੁੱਲ੍ਹਾ ਬਲ ਗਿਆ ਜੀ ਫੇਰ, ਪਰ ਬਾਲਿਆ ਮੈਂ ਹੀ ਆ, ਮੈਂ ਬਲਵਾਇਆ ਕਹਿਣ ਦਾ ਬਾ ਬਾਲਿਆ ਨਹੀਂ, ਮੈਂ ਬੁਲਾਇਆ ਮੈਂ ਹੀ ਆ ਕਹਿ ਕੇ ਵੀ ਕਿਉਂ ਅੱਗੇ ਹੁਣ ਸਾਉਣ ਦਾ ਮਹੀਨਾ ਚੜ੍ਹਨੇ ਵਾਲਾ ਤੇ ਸਾਡੇ ਇਲਾਕੇ ਦੇ ਵਿੱਚ ਇੱਕ ਇਹ ਪਿੱਛੇ ਤੋਂ ਹੀ ਚੱਲਦਾ ਆ ਰਿਹਾ ਵੀ ਸਾਉਣ ਦੇ ਮਹੀਨੇ ਦੇ ਵਿੱਚ ਕੜ੍ਹੀ ਨਹੀਂ ਬਣਾਉਂਦੇ ਹੈਗੇ।
ਰੀਤੋ
ਤਾਂ ਹਾਂ ਹਾਏ ਹਾਏ, ਬੈਕ ਕੈਮਰਾ ਘੁਮਾਉਣ ਦਿਓ ਜੀ ਮੈਨੂੰ। ਹਾਂਜੀ, ਕਿਆ ਕਹਿੰਦਾ ਪੁੱਤ ਮੇਰਾ? ਓਏ ਕਿਆ ਕਿਆ ਇਹ? ਪਹਿਲਾਂ ਸਤਿ ਸ਼੍ਰੀ ਅਕਾਲ ਤਾਂ ਪਾ ਦੇ, ਸਤਿ ਸ਼੍ਰੀ ਅਕਾਲ ਤਾਂ ਪਾ ਦੇ।
ਮੰਮਾ ਨੇ ਬੋਲੇ
ਇਹ ਪਿਆ ਜੀ ਅਚਾਰ ਜਿਹੜਾ ਆਪਾਂ ਨੇ ਜਦ ਪਾਇਆ ਸੀ,
ਇਹ ਚ ਲੱਗਣਾ।
ਇਹ ਹੁਣ ਪੂਰੀ ਆਪਣੀ ਉਹਦੇ ਪਰ ਪਹੁੰਚਣੇ ਵਾਲਾ। ਇਹਦੇ ਚ ਹੁਣ ਪਊਗਾ ਤੇਲ ਸਰੋਂ ਦਾ। ਨਹੀਂ ਪੁੱਤ, ਕੱਪੜੇ ਨਾਲ ਢੱਕ ਕੇ, ਇਹ ਕੱਪੜੇ ਨਾਲ ਤਾਂ ਢੱਕਿਆ ਬਾਜੀ, ਜੇ ਸਾਰੀ ਦਿਹਾੜੀ ਧੁੱਪ 'ਚ ਪਿਆ ਰਹਿੰਦਾ ਨਾ ਉਹਨੂੰ ਤਾਂ ਇਹਦੇ ਪਰ ਪਾਣੀ ਜਾ ਜਾਂਦਾ ਢੱਕਣ ਪਰ, ਪਰ ਜਦ ਦੁਬਾਰਾ ਵਿੱਚ ਗਿਰਦਾ ਤਾਂ ਅਚਾਰ ਖਰਾਬ ਹੋਣ ਦਾ ਖਤਰਾ, ਉਹਦੇ ਕਰਕੇ ਇਹ। ਹਾਂ, ਕਾ ਇੰਨਾ ਕੰਮ ਕਾਹਤੇ ਕਰਦੀ ਉਹਨੂੰ? ਲੈ ਚਲੋ ਜੀ। ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਓ ਬੂਬੇ।
ਇਹ ਕਹਿੰਦੀ ਹੁਣ ਧੁੱਪਾਂ ਚਲੇਗੀ ਵੀ ਮੈਂ ਬੰਦ ਕਰ ਦੇਣਾ।
ਹੂੰ ਹੂੰ ਹਾਂ, ਕਿਆ ਕਰਦਾ ਤਾ? ਚਾਚੀ ਕਾ ਤਾਂ ਬਾਦੇ ਪੁੱਤਣ। ਹਾਂ, ਕਰਦੇ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਹਿ ਦੋ, ਵਾਹਿਗੁਰੂ ਜੀ ਕਹਿ ਦੋ।
ਵਾਹਿਗੁਰੂ।
ਆ ਮੂੰਹ ਤੇ ਵੀ ਦੱਸ ਦੋ ਕਿਆ ਹੋਇਆ ਤੇ।
ਤੇ ਆਹ ਸਾਹਮਣੇ ਸੂਰਜ ਖੜਾ ਜੀ, ਆ ਨੜਿਆ ਵਾ। ਤੇ ਜੀਰੀਆਂ ਲੱਗ ਗਈਆਂ ਹਰਿਆਈ ਮਾਰਨ। ਵਿਊ ਬਸ ਦਸ ਕੁ ਦਿਨ ਤੱਕ, ਪੰਦਰਾਂ ਦਿਨ ਤੱਕ ਜਿਹੜੀ ਥੋੜੀ ਬਹੁਤੀ ਧਰਤੀ ਦਿਖਦੀ ਹੈ ਵੀ ਦਿਖਣ ਤੇ ਹਟ ਜਾਣੀ। ਉਹ ਤੋਂ ਬਾਅਦ ਫਿਰ ਜਿਹੜਾ ਜਿਵੇਂ ਹੁਣ ਆਹ ਦਿਖ ਰਹੀ ਹੈ ਜੀਰੀ ਇੱਧਰਲੀ ਸਾਈਡ ਵਾਲੀ, ਇੱਦਾਂ ਸਾਰਾ ਕੁਛ ਹਰਿਆਲੀ ਹਰਿਆਲੀ ਦਿਖਣ ਲੱਗ ਜਾਣੀ। ਤੇ ਹੁਣ ਮਿਲੋ ਜੀ ਉੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗਿਆ ਆ ਗਿਆ। ਕਿਆ ਹੋਣਾ, ਕਿਆ ਕਰਨਾ ਹੈ? ਐਵੇਂ ਤਾਂ ਹੁਣ ਅਚਾਰ ਦੀ ਖੇਲ ਬਣਾ ਲਈ ਇਹਨੇ ਤਾਂ ਕੁੜੀ ਨੇ। ਹੁਣ ਤਾਂ ਇਹਦੀ ਕਟਾਈ ਹੋਣੀ ਜੇ ਤਾਂ ਖੋਲ।
ਦੇਖੋ।
ਹਾਏ ਮਾਊ ਫਿਰਦਾ, ਹਾਏ ਦੂਰ ਰਹਿ ਤੇ ਮਾਊ ਦੂਰ ਦੂਰ ਰਹਿ।
ਜਾ ਦੀਦੀ ਕੋਲ ਜਾ ਤੂੰ ਅੰਦਰ।
ਹਾਂ
ਆਹ ਗਰਮੀ ਨਾਲ ਦੁਖਣ ਲੱਗ ਜਾਣੀ ਗੱਲ।
ਆ ਲੋ ਆਇਆ ਜੀ ਇਹਨੇ ਕੱਲ ਚਿਮਟਾ ਗੱਲ ਪਰ ਕਿੱਥੇ ਲੱਗ ਗਈ ਮੇਰੇ ਪੁੱਤ ਤੇ ਚਿਮਟਾ?
ਆਈ।
ਕਿਹਨੇ ਲਾਇਆ? ਆਏ ਨਹੀਂ ਲਾਇਆ ਹੈਗਾ, ਦਿਖਾਈ ਕਿਹਨੇ ਲਾਤਾ ਤਾ?
ਚੁੱਕਣੇ।
ਤੇ ਉਹ ਆਪ ਗਿਰੀ ਆ ਕੇ ਇੱਕ ਇੱਧਰਲੀ ਸਾਈਡ ਨਾ ਉਹ ਵੀ ਮਰਾਈ ਫਿਰਦੀ ਹੈ ਮੂੰਹ ਪਰ ਇਹ ਕਿਆ ਕਰ
ਨਹੀਂ, ਇੱਧਰ ਵੀ ਲੱਗਿਆ, ਦੋਏ ਪਾਸੇ ਲੱਗ ਗਿਆ।
ਇੰਨਾ ਚੌੜਾ ਚਿਮਟਾ ਤਾਂ ਇੱਧਰਲੀ ਸਾਈਡ ਵੀ ਉੱਧਰਲੀ ਸਾਈਡ ਵੀ।
ਉਹ ਆਣ ਚੱਕ ਰੋਟੀ ਲਾੜਦੇ ਤੇ ਵਿੱਚ ਆ ਕੇ ਵੱਜੀ ਜੀ ਇਹ।
ਅੱਛਾ ਹੁਣ ਫਿਰ
ਅੱਗ ਸਾਡੀ ਬਲ ਗਈ ਐ ਤੇ ਪਤੀਲਾ ਰੱਖ ਦੇਣਾ ਹੈਗਾ ਅਸੀਂ, ਤੇ ਸਾਉਣ ਦੇ ਵਿੱਚ ਫਿਰ ਕੜੀ ਬਣਦੀ ਨਹੀਂ
ਹਾਂ ਹੂੰ
ਅਰੇ ਰੋਟੀ ਵੱਧੀ ਆ।
ਅੱਛਾ ਕਿਆ ਬਣ
ਰੋਟੀ।
ਕਿਹਦੇ ਪੈਰਾਂ ਥੱਲੇ ਥੋੜਾ ਰੋਟੀ ਦੱਬੀ ਦੀ ਹੁੰਦੀ ਆ?
ਨਹੀਂ।
ਹਾਂ ਕਿੱਕਣਾ ਬਣਾਉਂਦੇ ਹੁੰਦੇ ਦੱਸੀ ਮੈਨੂੰ, ਇੱਧਰ ਦੱਸ ਪਹਿਲਾਂ
ਆਏ ਬੋਲੀ। ਆਇਓ।
ਕਿੱਕਣਾ ਬਣਾਉਂਦੇ ਹੁੰਦੇ ਆ?
ਆਏ।
ਆਟਾ ਹੀ ਮੰਗਦੀ ਨਾ ਲਵਾਇਆ ਇਹ ਵੀ ਕੰਮ।
ਅੱਛਾ
ਆਟਾ ਮੰਗਦੀ ਤੀ, ਮੇਰੇ ਕੋਲ ਤਾਂ ਆਉਂਦੀ ਨਹੀਂ।
ਹਾਂ
ਸੁੱਖੋ ਮੰਮਾ ਆਟਾ ਆਟਾ ਪਲੀਜ਼ ਆਟਾ। ਪਵਾਨ ਚੱਕਾ ਕੇ ਵੱਜੀ।
ਹੁਣ ਕੁਛ ਬੇਸਣ ਬੂਸਣ ਘੋਲਿਆ ਕਿਸੇ ਨੇ ਕੁਛ ਕਿ ਨਹੀਂ?
ਹਾਂ ਦੀਦੀ ਉਹ ਅੰਦਰ ਤਿਆਰੀ ਕਰਨ ਲੱਗੇ ਹੋਏ ਆ।
ਅੱਛਾ
ਤੇ ਫਿਰ ਮੈਨੂੰ ਦੀਦੀ ਕਹਿੰਦੇ ਤੂੰ ਚੁੱਲ੍ਹੇ 'ਚ ਅੱਗ ਬਾਲ ਲਾ, ਅੱਗ ਬਚ ਗਈ, ਬਲ ਗਈ, ਬਚ ਗਈ।
ਗਰਮੀ ਨੇ ਦਿਮਾਗ ਹਿਲਾਇਆ ਪਿਆ ਨਾ।
ਸਿੱਧੀ ਤਾਂ ਤੂੰ ਅੱਖਾਂ 'ਚ ਵੱਜ। ਟੀਨਾ ਤਾਂ ਹੀ ਕਹਿੰਦੇ ਸੀ ਪਾ ਲਓ।
ਚੁੱਲ੍ਹਾ ਮੈਂ ਤਾਂ ਤੁਹਾਨੂੰ ਕਹ ਟੀਨਾ ਸਾਡਾ ਹੁਣ ਜਿਵੇਂ ਹੁਣ ਆਹ ਟਾਈਮ ਚੁੱਲ੍ਹਾ ਤੁਹਾਡਾ ਉਰੇ ਬਲਦਾ ਨਾ, ਜੇ ਉਹ ਉੱਥੇ ਚੱਲ ਜਾਵੇ ਉੱਥੇ ਸ਼ਾਮ ਆ ਗਈ ਦੇਖੋ ਨਾ ਉੱਧਰਲੀ ਸਾਈਡ।
ਨਹੀਂ, ਉੱਧਰ ਲੋਟ ਨਹੀਂ ਕੰਮ, ਇੱਥੇ ਹੀ ਲੋਟ ਆਉ।
ਹਾਂ ਇੱਧਰਲੀ ਸਾਈਡ, ਅੱਛਾ ਇੱਧਰ ਹੀ ਲੋਟ ਆਉਣਾ ਹੈ।
ਮਹਿਕ ਬੁਲਾਉਂਦਾ ਹੈ, ਆ ਜਾ।
ਕਿਆ ਹੋ ਗਿਆ ਇਹਨੂੰ ਕਹਤੇ ਹੁਣ? ਹਾਂ ਤੂੰ ਰੋਟੀ ਖਾਂਦੀ ਫਿਰ ਜਾਂਦੀ, ਇੱਕ ਨਹੀਂ ਮੂੰਹ ਚ ਪਾ ਲਿਆ, ਦੇਖ ਲੈ ਗੰਦਾ ਉੱਪਰ ਪੈਰ ਰੱਖੀ ਜਾਂਦੀ, ਨਾਲੇ ਕੁਛ ਨਹੀਂ ਸਮਝ ਲੱਗਦੀ।
ਇਹ ਕੁੜੀ ਦਾ ਪਤਾ ਹੀ ਨਹੀਂ ਲੱਗਦਾ ਕੋਕੋ ਜੀ ਦਾ।
ਓਏ ਉਹ ਢਿੱਡ।
ਪਾਪਾ।
ਹਾਂ ਪੁੱਤ ਨਹੀਂ ਇਹ ਹੁਣ ਨਹੀਂ ਖੁੱਲਣਾ ਹੈਗਾ।
ਆਖੋਰ।
ਹੁਣ ਇਹਦੀ ਕਟਾਈ ਕੱਪੜਾ ਪਾ ਕੇ ਜਾਂਦ
ਹਾਂ ਹਾਂ
ਨਾ ਆ ਪੋਣੀਆਂ ਮੈਂ।
ਆਹ ਪਾਉਣੀ ਆ, ਆਹ ਪਾ ਲਾ ਚੱਲ।
ਅੰਜੀ।
ਅੰਦਰ ਆ। ਜਾਸਮੀਨ ਨੇ ਜਾਣਾ ਨਹੀਂ।
ਅੱਛਾ, ਤੇ ਮੈਂ ਜਾਵਾਂ ਨੋ ਮੋਟਰ ਪਰ ਨਹਾਉਣ ਮਹਿਕ ਨਾਲ।
ਮੈਂ ਤਾਂ ਕਹਿੰਦੇ ਮੋਟਰ ਤੇ ਨਹਾਉਣ ਚੱਲਿਆ। ਚੱਲ ਕਰਨ ਕੋਲ ਜਾ, ਟਿਊਸ਼ਨ ਤੇ ਕਰਨ ਗਿਆ।
ਆ ਜਾ ਫਿਰ, ਆ ਆ ਜਾ।
ਬੁੱਗੀ ਤੇ ਪਹਿਲਾਂ ਦੀਦੀ ਤੇ ਹੱਥ ਫਰਵਾ ਲਾ।
ਛੋਨਾ ਦੇ, ਛੋਨਾ ਦੇ ਬਾਜੀ, ਛੋਨਾ ਦੇ ਬਾਜੀ।
ਅਚਾਰ ਦੇਖ ਲੈ ਕਿਵੇਂ ਲਾਏ।
ਉਹਦੇ ਉਹਦੇ ਗੱਡੀ ਖੜੀ। ਚਾਚੀ ਗੱਲ ਤਾਂ ਬੁਲਾ ਦੇ ਇੱਧਰ। ਚਾਚੀ ਕਾ ਬਾ ਦੇ, ਹੈਲੋ ਕਹਿ ਦੇ ਫਿਰ। ਹੈਲੋ ਤਾਂ ਠੀਕ ਆ ਜੀ, ਤਾਂ ਲਾਈਕ
ਠੀਕ ਆ ਜੀ।
ਉਹ ਤੇਲ ਆ ਲੂਣ ਮਿਰਚ ਚੱਕ ਲੈਣ ਤਾਂ ਜਸਮੀਨ।
ਕਿਆ ਹੋਇਆ?
ਵਾਹਿਗੁਰੂ ਸਤਨਾਮ।
ਨਾ ਦੇ ਉਹਨੂੰ ਲੈ ਕੇ ਲੈ ਕੇ ਨਹੀਂ ਜਾਂਦੀ, ਲੈ ਕੇ ਨਹੀਂ ਜਾਂਦੀ।
ਲਓ
ਲੋ ਜੀ,
ਆ ਜਾਓ, ਬੈਠੋ ਤੁਸੀਂ ਆਰਾਮ ਕਰ।
ਦਹੀਂ ਉਹਦੇ ਵਾਲਾ ਜੇ ਤੁਸੀਂ ਹੁਣ ਕਿਹੜਾ ਵਰਤਿਆ?
ਦਹੀਂ ਆਪਾਂ ਨੇ ਘਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ।
ਲਾ ਸੁਖਵੀਰ ਕੋਲ ਤੜਕਾ ਤੁਸੀਂ ਲਾਉਣਾ,
ਤੇ ਅਸੀਂ ਲੱਗੇ ਹਾਂ ਜੀ ਕੜੀ ਬਣਾਉਣ।
ਹੂੰ।
ਤੇ ਕੜੀ ਹੁਣ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ।
ਮੈਂ ਸਮਾਨ ਚੱਕ ਕੇ ਲਿਆਉਂ।
ਤੁਸੀਂ ਕਹੀ ਜਾਂਦੇ ਅਚਾਰ ਖਰਾਬ ਹੋ ਗਿਆ, ਅਚਾਰ ਖਰਾਬ ਹੋ ਗਿਆ, ਅਚਾਰ ਠੀਕ ਤਾਂ ਹੈਗਾ?
ਅਚਾਰ ਤਾਂ ਠੀਕ ਆ ਵੀ ਕਿ ਅਸੀਂ ਖਰਾਬ ਨਹੀਂ ਗਿਆ, ਤੇਲ ਘੱਟ ਗਿਆ।
ਹਾਂ। ਅੱਛਾ ਅੱਛਾ।
ਹਾਂ, ਤੇਲ ਘੱਟ ਗਿਆ ਬਈ, ਤੇਲ ਪਾਉਣੇ ਵਾਲਾ ਇਹਦੇ ਵਿੱਚ। ਹਾਂ, ਆਪਾਂ ਕੜੀ ਦੀ ਗੱਲ ਕਰੀਏ, ਇੱਕ ਮਹੀਨਾ ਆਪਣੇ ਕੜੀ ਨਹੀਂ ਬਣਨੀ ਤਕਰੀਬਨ ਸਾਰੇ।
ਹੂੰ। ਸਾਰੇ ਹੀ, ਹਾਂ, ਮੈਂ ਪਹਿਲਾਂ ਗੱਲ ਕਰ ਲਈ ਇਹ।
ਹਾਂ, ਸ਼ਹਿਰਾਂ ਦੇ ਵਿੱਚ ਤਾਂ ਬਣਾਈ ਜਾਂਦੇ ਆ ਵੀ ਤੈਨੂੰ ਕਾਮ ਹੈ ਬਈ ਸਾਉਣ ਦੇ ਕਰਕੇ।
ਹੂੰ ਹੂੰ।
ਪਿੰਡਾਂ ਦੇ ਵਿੱਚ ਕੜੀ ਬਹੁਤ ਘੱਟ ਬਣਦੀ। ਠੀਕ ਆ, ਗਰਮੀ ਹੈਗੀ ਹੈ ਬਹੁਤ ਜ਼ਿਆਦਾ ਜੀ। ਵਿੱਕੀ ਨੂੰ ਡੀਕਦੇ ਡੀਕਦੇ ਸਾਨੂੰ ਟਾਈਮ ਹੋ ਗਿਆ ਬਹੁਤ।
ਖੁੱਲੀ ਆ ਇਹ ਗਲੀ, ਕੱਢੀ ਵੀ ਵਿੱਚ ਮੈਂ।
ਹਾਂ ਹਾਂ, ਕੱਢੀ ਵੀ ਮੈਂ ਦੇਖ ਲਈ। ਆਪਾਂ ਜੀ ਤੇਲ ਲੱਗੇ ਪਾਉਣ सरसों का,
ਸਰਸੋਂ ਕਾ
इसमें डाल देते हैं जी। थोड़ा सा और पिया लीजिए।
क्या ਖਾਣੀ ਆ?
ਬਸ ਇੰਨਾ ਤੇਲ ਕਾਹਨੂੰ ਪਾਉਣਾ ਵਿੱਚ?
ਨਹੀਂ, ਇੰਨਾ ਕੁ ਤਾਂ ਪੈਂਦਾ ਹੈ, ਆਪਣੇ ਚੀਜ਼ ਵੀ ਜ਼ਿਆਦਾ ਹੈ।
ਹਾਂ।
ਤੇ ਬਾਕੀ ਆਪਾਂ ਨੇ ਸਾਰਾ ਸਮਾਨ ਤਿਆਰ ਕਰਿਆ ਹੋਇਆ ਜੀ, ਮੇਥੇ, ਲਸਣ, ਪਿਆਜ਼।
ਆ ਮੇਥੇ ਪਾ ਇਕੱਲੇ ਨਹੀਂ ਤੇ ਪੈਣੇ ਪਹਿਲਾਂ?
ਉਹ ਮੈਂ ਵਿੱਚ ਪਾ ਲਈ ਲਿਫਾਫੇ ਨਾ ਮੇਰੇ ਕੋਲ ਹੈਗੇ। ਨਹੀਂ, ਕੱਲਿਆਂ ਦੀ ਗੱਲ ਨਹੀਂ ਹੈਗੀ, ਇਹ ਲਸਣ ਦੇ ਨਾਲ ਹੀ ਭੁੰਨ ਹੁੰਦੇ ਆ। ਇਹ ਤੇ ਵੈਸੇ ਪਾਓਗੇ ਵਿੱਚ ਜਿਵੇਂ ਜੀਰਾ, ਲਸਣ, ਆਹ ਮੇਥੇ, ਇਹ ਪਹਿਲਾਂ ਭੁੰਨ ਹੋ ਜਾਂਦੇ ਆ।
ਫਿਰ ਤਾਂ ਠੀਕ ਹੈ। ਹਾਂ।
ਠੀਕ ਹੈ, ਇਹਨੂੰ ਆਪਾਂ ਲਸਣ ਦੇ ਨਾਲ ਪਾ ਸਕਦੇ ਆ ਮੇਥੇ ਦੇ।
ਮੈਂ ਤਾਂ ਦਹੀਂ ਤੁਹਾਨੂੰ ਉਹ ਪੁੱਛਦਾ ਵੀ ਜਿਹੜਾ ਅੱਜ ਵਾਲਾ ਜਮਾਇਆ ਵਾ ਉਹ ਤੁਸੀਂ ਕਰਕੇ ਲਏ ਆ ਕਿ ਜਿਹੜਾ ਕੱਲ ਦਾ ਪਿਆ ਉਹ ਕਰਕੇ ਲਏ ਆ?
ਇਹ ਨਾ ਮਤਲਬ ਕਿ ਦੋਨੇ ਮਿਕਸ ਆ।
ਹਾਂ, ਕਿਉਂ ਕੱਲ ਵਾਲਾ ਜਿਹੜਾ ਉਹ ਖੱਟਾ ਦਾ ਜ਼ਿਆਦਾ, ਅੱਜ ਵਾਲੇ ਦਹੀਂ ਦੀ ਤਸੀਰ ਬਿਲਕੁਲ ਸਹੀ ਤੀ, ਨਾ ਜ਼ਿਆਦਾ ਖੱਟਾ ਤਾ ਨਾ ਜ਼ਿਆਦਾ ਹੋਈ ਸੀ।
ਹਾਂ, ਅੱਜ ਦਹੀਂ ਠੀਕ ਤਾ। ਹਾਂ, ਠੀਕ ਤਾ ਉਹ। ਹਾਂ, ਉਹ ਮੈਂ ਖੱਟੇ ਨੂੰ ਰੱਖਿਆ ਹੀ, ਕਿਉਂਕਿ ਹੁਣ ਸ਼ਾਮ ਨੂੰ ਕੜੀ ਬਣਨੀ ਹੈ, ਕਿਸੇ ਨੂੰ ਲੋੜ ਤਾਂ ਹੈ ਨਹੀਂ ਦਹੀਂ ਦੀ, ਠੀਕ ਨੀ?
ਹੂੰ ਹੂੰ।
ਬੈਠ ਜਾ ਮੈਂ ਉੱਤੇ ਬੈਠਦੀ ਖੁੰਝੇ ਚ।
ਵੀ ਇਸ ਕਰਕੇ ਆਪਾਂ ਬਾਕੀ ਹੋਰ ਗੱਲ, ਜੈਸਮੀਨ ਕਹਿੰਦੀ ਮੰਮੀ ਤੁਸੀਂ ਕੜੀ ਬਣਾਓ ਵੀ ਉਹ ਤੋਂ ਬਾਅਦ ਮੈਂ ਦੇਖਦੀ ਆ ਵੀ ਪਕੌੜੇ ਬਣਾਵਾਂ ਕਿ ਨਾ ਬਣਾਵਾਂ। ਉਹ ਪਕੌੜੇ ਬਹੁਤ ਵਧੀਆ ਬਣਾਉਂਦੀ ਦਹੀਂ ਵਾਲੇ।
ਕਿਹਦੇ ਪਕਾ? ਅੱਛਾ ਅੱਛਾ ਅੱਛਾ।
ਹੂੰ, ਪਕੌੜੇ ਬਹੁਤ ਸਵਾਦ ਲੱਗਦੇ ਆ।
ਉਹ ਵੀ ਉਹ ਵੀ ਤਾਂ ਗਰਮੀ 'ਚ ਵਿਹਲੀ ਬੈਠੀ ਪੰਗੇ ਲਈ ਜਾਂਦੀ ਨੇ, ਗਰਮੀ ਪੈਂਦੀ ਉੱਪਰ ਤੇ।
ਚੱਲ ਕੋਈ ਗੱਲ ਨਹੀਂ, ਆਪਣੀ ਮਿਹਨਤ ਆ ਨਿਆਣੇ ਦੀ, ਕਰੀ ਚੱਲਣ ਦੋ।
ਹਾਂ।
ਠੀਕ ਨੀ? ਤੇ ਆਪਾਂ ਹੁਣ ਇਹਦੇ ਵਿੱਚ ਪਾ ਦਿੰਦੇ ਆ ਜਿਵੇਂ ਇੱਥੇ ਲਸਣ, ਜੀਰਾ।
ਹੂੰ ਹੂੰ। ਤੂੰ ਕਿਆ ਲੱਗੀ ਕਰਨਾ? ਲੈ ਲੋ, ਇਹਨੂੰ ਆ ਮਿਲ ਗਿਆ ਜਾਲੇ ਝਾੜਨੇ ਵਾਲਾ ਹੁਣ
ਇਹ ਅੱਜੇ ਲੱਤਾ ਜੀ ਨਵਾਂ, ਪਹਿਲਾਂ ਟੁੱਟ ਗਿਆ ਤਾਂ
ਤਾਂ ਹੀ ਇਹ ਵੀ ਹੁਣ ਤੋੜ ਦੇਣਾ ਇਹਨੇ ਜਿਹੜੇ ਹਾਲਾਤ ਆ ਇਹਦੇ।
ਅੱਜ ਲੱਗਦਾ ਵੀ ਇਹ ਕੰਮ ਜਾ ਕਰ ਦੂਗੀ।
ਹਾਂ।
ਇਹ ਜਿਹੜੀ ਬੂਬੋ ਜੀ ਆ, ਰਾਤ ਜੀ ਦੇ ਵਿਚਾਰੀ ਦੇ ਮੇਰੇ ਤੇ ਲ- ਲੱਗ ਗਿਆ ਚਿਮਟਾ, ਤੇ ਹੁਣ ਮੇਰਾ ਨਾਂ ਬਦਨਾਮ ਕਰਿਆ ਵਾ ਇਹਨੇ ਵਿੱਕੀ, ਬਈ ਮੰਮੀ ਨੇ ਮੇਰੀ ਨੇ ਚਿਮਟਾ ਲਾਤਾ, ਪਤਾ ਨਹੀਂ ਕਿੱਥੇ ਕਿੱਥੇ ਕਿਆ ਕਿਆ ਕਹਿਣਾ।
ਹੂੰ ਹੂੰ
ਇਸ ਗੱਲ ਤੇ ਮੈਂ ਵੀ ਪਰੇਸ਼ਾਨ ਆ।
ਕਿਹਨੇ ਕਿਹਾ ਕਿ ਉਹਨਾਂ ਕੋ ਕੋਈ ਜਵਾਕ ਤੇ ਜਾਣ ਕੇ ਥੋੜਾ ਲਾਉਣਾ। ਹਾਂ ਪੁੱਤ, ਆ ਗਿਆ ਆ ਗਿਆ ਆ ਗਿਆ ਪੁੱਤ, ਮੈਂ ਆ ਗਿਆ।
ਹਾਂ, ਕਿਆ ਕਰਦੀ ਆ ਤੂੰ?
ਤੇਲ ਤੁਹਾਡਾ ਦੇਖ ਲਓ, ਜ਼ਿਆਦਾ ਗਰਮ ਨਾ ਹੋ ਗਿਆ ਹੋਵੇ।
ਹਾਂ, ਬਸ ਹੋ ਗਿਆ ਮਾਲਾ। ਵਾਹਿਗੁਰੂ ਸਤਨਾਮ।
ਪਿਆਜ਼ਾਂ 'ਚ ਪਾਣੀ ਪਾਇਆ ਸੀ,
ਠੀਕ
ਧੋ ਲਈ ਤੀ ਇੱਕ ਵਾਰ, ਫਿਰ ਮੈਂ ਕਿਹਾ ਚੱਲ
ਹੈ, ਬੜਾ ਕੁਛ ਨਹੀਂ ਹੈ।
ਹੱਥ ਦਾ ਮੇਰਾ ਫੇਰ ਲਵਾ ਤਾ।
ਅੱਗ ਕਾਤੇ ਤੇਰੇ ਹੱਥ ਨੂੰ ਕਿਆ ਚੱਕਰ ਆਵੇ?
ਲੈ, ਤੇਰੇ ਹੱਥ ਨੂੰ ਕਿਆ ਹੋਇਆ? ਮੈਂ ਤੂੰ ਕੜੀ
ਕੜੀ ਅੱਜ ਨੇ ਦੀਦੀ ਨਿਆਣਿਆਂ ਨੇ ਦੀਦੀ ਹੱਥ ਦੀ ਖਾਣੀ।
ਲੈ
ਨਾ
ਫਰਮਾਇਸ਼ ਹੈ, ਫਰਮਾਇਸ਼ ਹੈ ਇਹ।
ਲੈ ਤਾਂ ਕਿਆ ਹੱਥ ਨਹੀਂ ਲਾਉ। ਫਰਮਾਇਸ਼ ਨਹੀਂ, ਉਹਨਾਂ ਨੇ ਕਿਹਾ ਚੱਲ ਮੰਮੀ ਤੂੰ ਬਣਾ ਦੇ, ਵੀ ਮਾਸੀ ਨੂੰ, ਮਾਸੀ ਨੇ ਕਿੰਨੀ ਵਾਰ ਬਣਾ ਲਈ।
ਹਾਂ ਹਾਂ
ਵਧੀਆ ਨੀ ਬਣਦੀ ਮਾਸੀ ਦੇ ਹੱਥ ਦੀ।
ਉਹ ਅਸਲ ਵਿੱਚ ਉਹਨਾਂ ਨੂੰ ਪਤਾ ਕਿਆ ਏ ਵੀ ਮਾਸੀ ਵਿਚਾਰੀ ਕੰਮ ਕਰੀ ਜਾਂਦੀ ਹੈ, ਮੰਮੀ ਬੈਠੀ ਜਾਂਦੀ ਹੈ ਏਸੀ ਦੇ ਮੂਹਰੇ, ਤਾਂ ਉਹ ਮੈਨੂੰ ਬਹਾਨੇ ਸੇ ਟਾਲਦੇ। ਤੈਨੂੰ ਕਿਆ ਪਤਾ ਨਿਆਣੇ ਦਾ, ਨਿਆਣੇ ਅੱਜ ਕੱਲ ਬਹੁਤ ਚਾਂਟਾ ਵਿਕਰਮ ਸਿਆ।
ਹੂੰ
ਆ ਕਿਉਂ ਕਰਦੀ ਫਿਰਦੀ ਹੈ?
ਝਾੜੂ ਲਾਉਂਦੀ ਫਿਰਦੀ ਔਰ ਕਿਆ ਕਰਦੀ ਆ ਉਹ?
ਮੂੰਹ ਦੇ ਗਰਮੀ ਨਾ ਭਿੱਜਿਆ ਵੇ, ਤੂੰ ਅੰਦਰ ਬਹਿ ਜਾ ਵੀ।
ਇਹਨੂੰ ਕੰਮ ਬਹੁਤ ਹੈ ਵਿਚਾਰੀ ਨੂੰ। ਦਿਖਾਈ ਮਾੜਾ ਜਿਹਾ ਕਹਿ ਜਾਉ। ਹਾਂ ਹੋਈ। ਮਿਰਚਾਂ ਬਾਅਦ ਵਿੱਚੋਂ ਪਾਉਂਗੀ, ਮੈਨੂੰ ਨਾ ਮਸਾਲੇ 'ਚ ਮਿਰਚਾਂ ਵਿੱਚ ਹੀ ਚੜ ਜਾਂਦੀਆਂ, ਹਰੀਆਂ ਮਿਰਚਾਂ।
ਹੂੰ
ਉਹ ਤਾਂ ਆਪਾਂ ਜਾਂ ਮਰਜ਼ੀ ਪਾ ਸਕਦੇ, ਉਹਦਾ ਤਾਂ ਕੋਈ ਚੱਕਰ ਨਹੀਂ ਹੈਗਾ। ਲੋ, ਹੁਣ ਆਪਣੀ ਕੜੀ ਹੋ ਜਾਣੀ ਤਿਆਰ ਪਰ ਤਿਆਰ।
ਲੂਣ ਪਾ ਦੋ ਥੋੜਾ ਜਿਹਾ।
ਲੂਣਦਾਨੀ ਅਸੀਂ ਲੈ ਤਾਂ ਆਂਦੀ ਜੀ ਨਵੀਂ, ਪਰ ਹਾਲੇ ਤੱਕ ਅਸੀਂ ਸਮਾਨ ਨਹੀਂ।
ਵਿੱਚ ਸਮਾਨ ਪਾਉਂਦੇ ਨੇ, ਪੁਰਾਣੀ ਨੂੰ ਛੱਡਣ ਨੂੰ ਦਿਲ।
ਹਾਂ, ਪੁਰਾਣੀ ਪੁਰਾਣੀ ਚੀਜ਼ ਹੁੰਦੀ ਆ ਨਾ, ਆਪਾਂ ਨੇ ਇੱਕ ਲਗਾਅ ਜਿਹਾ ਹੋ ਜਾਂਦਾ ਪੁਰਾਣੀ ਚੀਜ਼ ਦੇ ਨਾਲ।
ਹਾਂ, ਨਵੀਂ ਨੌ ਦਿਨ, ਪੁਰਾਣੀ ਸੌ ਦਿਨ।
ਸੌ ਦਿਨ, ਸਹੀ ਗੱਲ ਆ।
ਹਾਂ
ਉਹਦੇ ਵਿੱਚ ਛੋਟੀਆਂ ਥੋੜੀਆਂ ਡੱਬੀਆਂ।
ਹਾਂ
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਡੱਬੀਆਂ ਥੋੜੀਆਂ ਬਈ ਇਹਦੇ ਨਾਲ ਥੋੜੇ ਜਿਹਾ ਲਗਾਅ ਬਣਿਆ ਹੋਇਆ।
ਹੂੰ
ਅਰੇ ਕੀ ਕੀ
ਆ ਪਾਣੀ ਸਾਫ਼ ਕਰ ਦਿਓ, ਉੱਥੇ ਤੇ ਵਾਈਪਰ ਚੱਕ ਕੇ ਲੈ ਕੇ ਨਾ ਜਾ, ਸਾਫ਼ ਕਰ ਦੇ, ਜਾ ਭੱਜ ਜਾ, ਵਾਈਪਰ ਚੱਕ ਲਿਆ। ਇਹ ਨਹੀਂ, ਇਹਦੇ ਨਾਲ ਨਹੀਂ ਹੋਣਾ ਪੁੱਤ, ਵਾਈਪਰ ਨਾਲ ਹੋਣਾ। ਉਹ ਪਿਆ ਮਸ਼ੀਨ ਕੋਲ, ਜਾ ਕੇ ਚੱਕ ਲਿਆ ਜਾ, ਕੱਪੜੇ ਧੋਣ ਵਾਲੀ ਮਸ਼ੀਨ ਕੋਲ ਪਿਆ ਜਾ।
ਲੂਣ ਪਾ ਲਓ ਥੋੜਾ ਜਿਹਾ, ਪਿਆਜ਼ ਛੇਤੀ ਭੁੰਨ ਹੋ ਜਾਣਗੇ।
ਹੂੰ ਹੂੰ ਟੈਨਸ਼ਨ ਨਾ ਲੈ, ਇੱਥੇ ਤਾਂ ਬੰਦੇ ਭੁੰਨ ਹੋ ਰਹੇ ਆ, ਇੰਨੀ ਗਰਮੀ ਆ, ਤੂੰ ਪਿਆਜ਼ਾਂ ਦੀ ਗੱਲ ਕਰਦੀ।
ਹੂੰ
ਥੋੜਾ ਹੀ ਪਾਇਓ।
ਲਓ ਜੀ, ਬਸ।
ਇਹ ਵਿੱਕੀ ਸਿੰਘ ਨੇ ਸਿਖਾਇਆ ਮੈਨੂੰ।
ਅੱਛਾ, ਠੀਕ ਆ,
ਤੜਕੇ 'ਚ ਪਹਿਲਾਂ ਨੂਣ ਪੈ ਜਾਵੇ ਥੋੜਾ ਜਿਹਾ, ਪਿਆਜ਼ਾਂ ਪਿਊਜ਼ਾਂ 'ਚ ਵੜ ਜਾਣਾ। ਹਾਂ ਪੁੱਤ, ਆ ਨਹੀਂ ਪੁੱਤ, ਉਹ ਤੇ ਪਾਲੀ ਛੱਡ ਖੜਾ ਟੂਟੀ ਕੋਲ, ਦੇਖ ਜਾ, ਉਹ
ਠੀਕ।
ਵੈਪਰ
ਟੂਟੀ ਕੋਲ ਖੜਾ ਵਾਈਪਰ। ਉਹ ਤਾਂ ਮਸ਼ੀਨ ਆ ਸਾਗ ਚੀਰਨੇ ਵਾਲੀ ਪੁੱਤ, ਉਹ ਨਹੀਂ,
ਵੈਪਰ ਲਿਆ, ਵੈਪਰ ਉਹਦੇ।
ਉਹ ਤੇ ਖੜਾ ਪਰਲੀ ਸਾਈਡ ਵਾਈਪਰ।
ਮੈਨੂੰ ਇਹ ਨਹੀਂ ਸਮਝ ਲੱਗਦਾ। ਹਾਂ, ਉਹ ਉਹਦੇ ਨਾਲ ਪਾਣੀ ਸਾਫ਼ ਹੋਣਾ। ਚੱਕ ਲਿਆ। ਹਾਂ, ਮੇਰਾ ਛਾਣਾ ਪੁੱਤ ਹੈ, ਬਹੁਤ ਹੈ,
ਐ ਨਾ ਮਾਮਾ,
ਬਹੁਤ ਮੰਮ ਕਰਦਾ ਇਹ। ਲੈ।
ਐ ਨਾ ਮਾਮਾ, ਐ ਨਾ ਮਾਮਾ, ਇਹ ਕਿਹਨੇ ਪਾਣੀ ਡੋਲਤਾ?
ਹਾਂ,
ਇਹ ਪਾਣੀ ਕਿਹਨੇ ਡੋਲਤਾ?
ਇਹਨੂੰ ਪ- ਇਹਨੂੰ ਪਤਾ ਹੀ ਨਹੀਂ ਸੀ। ਇਹਨੇ ਡੋਲਿਆ, ਰੀਤ ਨੇ ਡੋਲਿਆ, ਤਾਂ ਡੋਲਿਆ। ਹਾਂ,
ਹਾਂਜੀ ਕਿਹਾ ਕਰ।
ਹਾਂਜੀ,
ਮੈਂ ਡੋਲਿਆ ਬੱਚੇ। ਹਾਂ, ਮੈਂ ਡੋਲਤਾ ਕਿਉਂਕਿ ਸੁੱਕ ਜਾਣਾ ਇੰਨਾ ਤਾਂ ਸੇਕ ਮਾਰਦਾ ਧਰਤੀ ਤੇ। ਹੇ ਵਾਹਿਗੁਰੂ, ਕੱਲ ਮੀਂਹ ਪਿਆ ਤਾਂ ਦੇਖ ਲੈ ਥੋੜਾ ਜਿਹਾ ਕਿਆ ਪੜਦਾ ਜੀ ਉੱਠੀ ਪਈ।
ਕਰ ਦੇ।
ਪਿਆ ਨੀ ਅੱਧੇ ਥਾਂ ਤਾਂ ਡੈਡੀ ਕਹਿੰਦੇ ਸਾਡੇ ਕਿੰਨੀ ਵੀ ਨਹੀਂ ਪਿਆ।
ਉਰੇ ਕਿੰਨਾ ਕੁ ਪਿਆ?
ਕਈ ਇੱਥੇ ਇਹਦਾ ਨੌ ਨਿਸ਼ਾਨ ਦੇ ਕਿਆ
ਉਰੇ ਪਿਆ, ਉਹ ਸੂਏ ਪਾਰ ਹੈ ਨਹੀਂ ਜਿੱਥੇ ਆਪਣਾ ਪੋਲਟਰੀ ਫਾਰਮ, ਉੱਥੇ ਜਮੇ ਹੀ ਮੀਂਹ ਨਹੀਂ ਤਾਂ।
ਲੈ ਦੇਖ ਲਾ,
ਇਹ ਕਹਿੰਦੇ ਉੱਥੇ ਵੀ ਨਹੀਂ ਸੀ।
ਮੈਂ ਉੱਥੇ ਗਾਹਾਂ ਰੇਹ ਪਾਉਂਦਾ ਤਾ, ਉੱਥੇ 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 ਦਾ ਠੰਡੀ ਹਵਾ ਜਿਹਦਾ ਬੁੱਲਾ ਆਇਆ ਬਸ। ਮੈਂ ਕਿਤੇ ਨਾ ਕਿਤੇ ਮੀਂਹ ਪਿਆ ਹੋਣਾ।
ਅੰਮ੍ਰਿਤਸਰ ਬਹੁਤ ਪਿਆ।
ਇਹ ਵੀ ਪਰਮਾਤਮਾ ਦੇ ਰੰਗ ਆ ਵਿੱਕੀ।
ਹਾਂ, ਹੂੰ,
ਕਹਿੰਦੇ ਵੀ ਬਜ਼ੁਰਗਾਂ ਦਾ ਕਹਿਣਾ ਹੁੰਦਾ, ਕਹਿੰਦੇ ਖੇਤ ਦਾ ਨਾ ਇੱਕ ਖੇਤ ਨੂੰ ਮੀਂਹ ਪੈਂਦਾ, ਦੂਸਰਾ ਖੇਤ ਖਾਲੀ ਛੱਡਿਆ ਪਾ ਹੁੰਦਾ।
ਸਾਉਣ ਦੇ ਸਰਾਟਿਆਂ 'ਚ ਹੁੰਦਾ ਅਗਲੇ ਮਹੀਨੇ 'ਚ ਹੁੰਦਾ।
ਹਾਂ, ਇਸ ਤਰ੍ਹਾਂ ਪਰਮਾਤਮਾ ਦੇ ਰੰਗ ਆ ਇਹ ਵੀ।
ਸਾਉਣ ਦਾ ਸ਼ਰਾਟਾ, ਸੱਪ ਦਾ ਫਰਾਟਾ।
ਹਾਂ, ਸਾਉਣ 'ਚ ਹੁੰਦਾ ਹੁੰਦਾ ਵੀ ਵੱਟ ਨਾਲ ਵੱਟ ਸੜ ਜਾਂਦਾ।
ਖੇਤ ਖੇਤ ਜੋ ਮਰਜ਼ੀ ਆ ਵਿੱਕੀ, ਜੋ ਮਰਜ਼ੀ।
ਹੂੰ,
ਭੈਣੇ ਕੱਲ ਚਿੰਤਾ ਲਵਾ ਲਿਆ, ਅੱਜ ਭੈਣੇ ਕਿਆ ਕਰਦਾ?
ਮੈਂ ਬੂ ਗਰਮੀ ਬਹੁਤ ਆ ਪੁੱਤ, ਤੂੰ ਕਿਆ ਕਰਨ ਲੱਗ ਗਈ? ਆਈ ਮੈਂ ਮਰ ਗਈ, ਅੱਲਾ ਮਾਮ ਨਾ ਕਰ ਪਲੀਜ਼।
ਇੰਨਾ ਕੰਮ ਨਹੀਂ ਕਰੀਦਾ ਹੁੰਦਾ ਬੂਬੇ। ਲੈ ਇਹ ਇਹ, ਇਹ ਹਲਦੀ ਨੂੰ ਹੱਥ ਲਾ, ਇਹ ਮੂੰਹ ਲਾਉਂਗੀ ਆਪਣੇ ਨੂੰ।
ਅੰਦਰ ਜਾ ਰਿਹਾ ਪਾਪਾ ਕੋਲ ਪੱਖੇ ਥੱਲੇ ਹੈ, ਤੈਨੂੰ ਇੰਨਾ ਕੰਮ ਆ।
ਸਾਡਾ ਤੜਕੇ ਤੜਕੇ ਦੀ ਖੁਸ਼ਬੂ ਹੀ ਆਉਂਦੀ, ਲਾ ਲਓ ਉਹਨੂੰ।
ਚੱਲ ਬਹੁਤ ਵਧੀਆ ਕਰਿਆ ਵੀ ਤੈਂ ਵਿੱਕੀ, ਕਹਾਣੀ ਕਢਾ ਲਿਆ ਆ ਤੂੰ।
ਹੂੰ,
ਹੁਣ ਚਾਰ ਦੇ ਵਿੱਚ ਤੇਲ ਪੈ ਜੂਗਾ।
ਹਾਂ,
ਇਹਨਾਂ ਨੂੰ ਪਤਾ ਉਹ ਤੇਲ ਤਾਂ ਵਧੀਆ, ਪਰ ਟਾਈਮ ਨਾਲ ਕਢਾ ਲਿਆ ਹੈ ਨਾ ਤੇਲ।
ਜੇ ਮੈਂ ਵੀ ਇਹ ਕਹਿੰਦੀ ਚੱਲ ਬਹੁਤ ਵਧੀਆ ਹੋਇਆ ਕਢਾ ਲਿਆ ਆ।
ਟਾਈਮ ਜਿਹੜਾ ਟਾਈਮ ਵਿਹਲਾ ਬੰਦਾ ਉਹੀ ਟਾਈਮ ਕਢਾਊਗਾ, ਕੰਮ ਦੇ ਟਾਈਮ 'ਚ ਕੰਮ ਆ।
ਚੱਲ ਕੋਈ ਗੱਲ ਨੀ, ਕੋਈ ਗੱਲ ਨੀ, ਕਢਾ ਲਿਆ। ਪਰ ਕਿਆ ਗੱਲ ਆ, ਅਸੀਂ ਤਾਂ ਚੱਲ ਬੋਲ ਬੋਲ ਕੇ ਹਟ ਜੂਗੇ, ਸਾਡਾ ਕਿਹੜੇ ਅਸਰ ਆ ਵੀ।
ਹੂੰ ਹੂੰ,
ਜੇ ਪਾਪਾ ਜੀ ਦੇਖ ਲੈਂਦੇ, ਉਹਨਾਂ ਨੇ ਗਾਲਾਂ ਕੱਢਣੀਆਂ ਤੇ ਨੇ।
ਨਹੀਂ
ਹਾਂ, ਮਿਹਨਤ
ਸਭ ਤੋਂ ਬੜੀ ਗੱਲ ਇਹ ਹੈ।
ਤੁਸੀਂ ਵੀ ਕਹਿੰਦਾ ਵੀਰ ਜੀ ਮੰਗਣਾ, ਤੁਸੀਂ ਇੰਨੇ ਸਾਲਾਂ 'ਚ ਇੱਕ ਮਹੀਨਾ ਕੰਮ ਕੀਤਾ।
ਕਿਆ ਪਤਾ ਨਹੀਂ ਕਿਹੜੀ ਗੱਲ ਕਿੱਧਰ ਤੇ ਕੱਢ ਲਈ।
ਕੱਲ ਤੁਸੀਂ ਤਾਂ ਪਾਉਂਦੇ ਤੇ ਗਏ ਤੇ ਜੀ ਖੇਤਾਂ 'ਚ, ਵੀਰ ਜੀ ਕਹਿੰਦੇ ਤੁਸੀਂ ਇੰਨੇ ਸਾਲਾਂ 'ਚ ਸਿਰਫ ਇੱਕ ਮਹੀਨਾ ਕੰਮ ਕਰਿਆ ਚੱਜ ਨਾਲ।
ਹਾਂ,
ਨਹੀਂ, ਉਹ ਨਹੀਂ ਨਹੀਂ, ਇਹ ਥੋੜਾ ਜਿਹਾ ਗਲਤ ਸਮਝ ਗਈ।
ਕਿਹਨੇ ਨੇ?
ਉਹ ਪਤਾ ਕਿਆ ਕਹਿੰਦੇ ਵੀ ਇੱਕ ਸਾਲ ਦੇ ਵਿੱਚ ਤੁਸੀਂ ਜੇ ਕੋਈ ਕੰਮ ਕਰਿਆ ਹੋਊਗਾ ਸਹੀ ਢੰਗ ਦੇ ਨਾਲ ਤਾਂ ਇੱਕ ਵਾਰ ਕਰਿਆ ਹੋਣਾ।
ਹਾਂ,
ਆਹ ਕਹਿਣ ਦਾ ਮਤਲਬ ਤਾਂ ਉਹ ਨੂਨ ਨਾਲ ਦੀ ਗੱਲ ਚੱਲਦੀ ਸੀ ਨਾ।
ਅੱਛਾ ਅੱਛਾ ਅੱਛਾ।
ਹਾਂ, ਉਹ ਗੱਲ ਕਰਦੀ ਸੀ ਵੀ ਸਾਰੇ ਚੀਜ਼ ਨਹੀਂ ਆਪਣੇ ਮਤਲਬ ਠੀਕ ਪਾਉਂਦੇ,
ਸਾਗ ਵਧਿਆ ਨਹੀਂ ਤਾਂ ਮੈंने ਰਾਤ।
ਸਾਗ ਇੱਕ ਨੰਬਰ ਬਣਿਆ ਵਾ ਤਾਂ ਮੈਂ ਤਾਂ ਹੁਣ ਵੀ ਸਾਗ ਹੀ ਖਾਣਾ।
ਉਹਦੇ ਵਿੱਚ ਨੂਨ ਨਹੀਂ ਤਾਂ ਜ਼ਿਆਦਾ।
ਥੋੜਾ ਜਿਹਾ ਹੈਗਾ, ਚਲੋ ਤਾਂ ਵਿੱਚ ਆਪਾਂ ਨੇ ਮਲਾਈ ਮਲੂਈ ਪਾ ਕੇ ਸਾਰ ਲੈਣਾ ਤਾਂ।
ਹਾਂ, ਚੱਲ ਜਾਂਦਾ ਚੱਲ ਜਾਂਦਾ। ਉਹਦੇ ਕਹਿਣ ਦਾ ਮਤਲਬ ਇਹ ਤਾਂ ਤੂੰ ਗੱਲ ਨਹੀਂ ਸਮਝਿਆ। ਹੁਣ ਉਹ ਪੂਰਾ ਛਾਪਾ ਮੰਨ ਕੇ ਚੱਲੀ, ਉਹਨੇ ਚੀਜ਼ ਆਪਣੀ ਪੂਰੀ ਪਾ ਦੇਣੀ।
ਹੂੰ
ਸਾਨੂੰ ਫਿਰ ਵੀ ਕਿੰਨਾ ਟਾਈਮ ਹੋ ਗਿਆ ਕਰਦਿਆਂ ਨੂੰ, ਸੱਤ ਦੇ ਘੱਟ ਵੱਧ ਹੋਏ ਜਾਣੀ।
ਪਰਫੈਕਟ ਕਰਨਾ ਤੁਹਾਨੂੰ ਤਾਂ ਵੱਧ ਆਉਣਾ ਚਾਹੀਦਾ ਹੈ, ਤੁਹਾਤੇ ਪਰਫੈਕਟ ਬਣਨੀ ਚਾਹੀਦੀ ਹੈ ਇਹ ਚੀਜ਼।
ਹਾਂ ਹਾਂ ਹਾਂ, ਤਾਂ ਤੇ ਨਹੀਂ ਬਣਦੀ। ਉਹ ਗੱਲ ਕਰੀ ਆ ਉਹਨਾਂ ਨੇ।
ਹਾਂ, ਉਹ ਗੱਲ ਹੈ ਤਾਂ ਤੁਹਾਡੀਆਂ ਗੱਲਾਂ ਹੀ ਨਹੀਂ ਮੁੱਕਦੀਆਂ ਦੋ ਜਣੀਆਂ ਦਰਾਣੀ ਜਠਾਣੀ ਤੇ, ਪਤਾ ਨਹੀਂ ਕਿੱਧਰ ਕਿੱਥੇ ਤੇ ਕਿਆ ਕਿਆ।
ਯਾਰ ਗੱਲਾਂ ਵੀ ਜ਼ਰੂਰੀ ਆ, ਕੰਮ ਵੀ ਜ਼ਰੂਰੀ ਆ, ਗੱਲਾਂ ਵੀ ਜ਼ਰੂਰੀ ਆ।
ਹਾਂ ਹਾਂ
ਵੈਸੇ ਮੈਂ ਤਾਂ ਗੱਲਾਂ ਜੋਗੀ ਹਾਂ।
ਹੂੰ
ਭੁੰਨ ਹੋ ਗਿਆ।
हाँ, हो गया। इसमें हम डालेंगे जी एक चम्मच ये
ਵੱਧ ਪਊ।
ਪਾ ਤਾਂ ਲੈਣ ਦੇ, ਵੱਧ ਪਊ ਘੱਟ ਪਊ ਜੱਜ ਮਾਸਟਰ ਸ਼ੈਫ। ਅਜੇ ਪਿਆ ਇੱਕ ਚਮਚ ਕਹਿ ਕੇ ਇੱਕ ਪਾ ਦਿੱਤਾ, ਇੱਕ ਚਮਚ ਸਾਲਾ ਡੇਢ ਨਾਲ ਦਾ ਹੈ, ਐਡਾ ਟੀਸਾ ਲਾਤਾ ਉੱਪਰ ਨੂੰ ਹਲਦੀ ਦਾ,
हाँ, इन्ना नहीं पता देखता आए भाई दा हुंदा है
ਇੰਨੀ ਹਲਦੀ।
ਕਰਨ ਨੂੰ ਚਿੱਟੀ ਚਿੱਟੀ ਪਸੰਦ ਨਹੀਂ।
ना। घट करूंगी लीजिए, एक चम्मच पहले डाला था, एक और डाल देते हैं, एक और पाएगा।
ਆਪਾਂ ਨਾ ਥੋੜਾ ਜਿਹਾ ਨਾ ਨੂਣ ਮਿਰਚ ਘਟਾਈਏ
ਕਿੱਥੇ ਘਟਣਾ? ਤੂੰ ਘੱਟ ਨਹੀਂ ਹੈਗਾ, ਹੋਰ ਤਾਂ ਸਾਰੇ ਘਟਾ ਲੂੰਗੇ, ਤੂੰ ਘੱਟ ਨਹੀਂ, ਤੂੰ ਤਾਂ
ਬਸ, ਇਹੀ ਤਾਂ ਪੰਗਾ ਹੈ। ਇਹ ਸਾਲਾ ਜਿੱਦਣ ਬੰਦ ਹੋਣਾ ਨਾ, ਡਾਕਟਰ ਨੇ ਸਾਰਾ ਕੁਝ ਇਕੱਠੇ ਹੀ ਬੰਦ ਕਰਨਾ। ਹਾਂ
ਫੇਰ ਤਾਂ ਨਾ ਉਬਲੀਆਂ ਹੋਈਆਂ ਸਬਜ਼ੀਆਂ ਖਾਉਂਗੇ।
ਹਾਂ। ਫੇਰ ਨਾ ਵਿੱਕੀ ਹੈ ਵਿੱਕੀ, ਫੇਰ ਛੱਡ ਨਹੀਂ ਹੋਣਾ ਤੇ ਤੇ
ਹੂੰ
ਨਹੀਂ, ਫੇਰ ਡਾਕਟਰ ਪਤਾ ਕੀ ਕਹਿੰਦੇ ਆ, ਉਬਾਲ ਕੇ ਖਾਓ
ਔਖਾ ਲੱਗਣਾ ਤੈਨੂੰ।
ਹੂੰ ਹੂੰ
ਸਬਜ਼ੀ।
ਨਹੀਂ, ਜ਼ਿਆਦਾਤਰ ਤਾਂ ਨਾ ਵਿੱਕੀ ਆਪਾਂ ਨੂੰ ਲੂਣ ਮਿਰਚ ਵਾਕਈ ਹੀ ਘੱਟ ਖਾਣਾ ਚਾਹੀਦਾ।
ਹੂੰ ਹੂੰ
ਆਪਾਂ ਬਹੁਤ ਤੇਜ਼ ਖਾਂਦੇ ਆ, ਗਲਤ ਗੱਲ ਆ ਇਹ।
ਹਾਂ ਹਾਂ ਠੀਕ ਹੈ ਜੀ।
ਹਾਂ, ਇੱਕ ਤਾਂ ਤੈਨੂੰ ਪਤਾ ਦੋ ਚੀਜ਼ਾਂ ਇਹਦੇ ਵਿੱਚ, ਇੱਕ ਤਾਂ ਆਪਣੀ ਸਿਹਤ ਦੀ ਖਰਾਬੀ, ਇੱਕ ਆਪਣੇ ਘਰ ਦੀ ਬਰਬਾਦੀ।
ਹੂੰ ਹੂੰ ਕਾਹਤੇ ਹਸੀ ਗੱਲ, ਕਾਹਤੇ ਹਸੀ ਜਾਂਦੇ ਹੋ ਜਣੀ ਇੰਨੇ ਖੁਸ਼ ਕਾਹਤੇ ਜਾਣੀ ਤੁਸੀਂ ਬਰਬਾਦੀ ਬਾਤ ਉਹ ਵੀ ਬਰਬਾਦੀ ਤੁਸੀਂ ਜ਼ਿਆਦਾ ਕਰਦੇ ਹੋ।
ਮੈਂ ਸੋਚਦੀ ਆ
ਜਿਹੜੇ ਹੁਣ ਪਾਈਆ ਮਿਰਚ ਨੇ ਆਪਣੇ ਦੋ ਦਿਨ ਕੱਢਣੇ ਆ, ਉਹ ਪਾਈਆ ਮਿਰਚ ਦਸ ਦਿਨ ਕੱਢ ਦੂਗੀ, ਚੰਗੀ ਗੱਲ ਨਹੀਂ?
ਹਾਂ ਹਾਂ ਹਾਂ
ਐਂ ਗੱਲ ਆ।
ਪਾਣੀ ਲਿਆਵਾਂ।
ਲੈ ਪਾਣੀ ਥੋੜਾ ਜਿਹਾ ਪਾ ਦੇ, ਗਾਠਾ ਜਿਹਾ ਥੋੜਾ ਜਿਹਾ ਲਿਆਈ ਬਸ।
ਪਾਣੀ ਕੀ ਕਰਨਾ ਹੁਣ? ਗਰਮੀ ਨੇ ਹੁਣ ਥੋੜੀ ਜਿਹੀ ਹਵਾ ਦੇ ਬੱਲੇ ਤੇ ਆਉਣ ਲੱਗਿਆ।
ਵੈਸੇ ਖੜ ਜਾਣਾ ਤਾਂ ਸੰਦੀਪ ਪੂਰੇ ਪਾਣੀ ਬਿਨਾਂ। ਇਹਦੇ ਵਿੱਚ ਪਾ ਦੇਣੀ ਜੀ ਹੁਣ ਆਲੂ।
ਆਲੂ ਵੀ ਤੁਸੀਂ ਬੇਸੁਰੇ ਸੁੱਟ ਲਏ, ਹੋਰ ਕਿਆ।
ਆ ਬੇਸੁਰੇ ਆ ਜਾ ਹੋਵੇ ਗਰਮ ਸਿਆ ਨਾ ਖੇਡ ਦਰਦਾ ਭਾਈ ਕਹਾਣੀ ਨੂੰ।
ਹਾਂ
ਨਿਆਣਿਆਂ ਲਈ ਤੋੜੇ ਆ।
ਇਹ ਆਲੂ ਵਿੱਕੀ ਥੋੜੇ ਆ, ਹੈ ਥੋੜੇ ਤੇ ਤਾਂ ਕਰਕੇ ਥੋੜੇ ਕੁ ਚੀਰੇ ਆ ਅਸੀਂ, ਕਿਉਂਕਿ ਫਿਰ ਤੈਨੂੰ ਪਤਾ ਕੜੀ ਦੇ ਵਿੱਚੋਂ ਆਲੂ ਆਲੂ ਚੁੱਕਦੇ ਆ ਇਹ ਵੀ।
ਅੱਛਾ ਹਾਂ ਹੂੰ
ਆ ਵੀ ਆ ਵੀ ਕਹੂਗੀ ਆਲੂ ਦੇ ਦਿਓ ਮੈਨੂੰ।
ਆਇਓ ਕਿਆ ਚੱਕ ਲਿਆਈ।
ਲਾਤ ਵਾਲੋ
ਆ ਵੀ ਲਾਈਟ ਬਾਲੂੰਗਾ ਦੇ ਦੇ ਇਹ ਕਿਸੇ ਦਾ ਪੁੱਤ ਸਕਰੂ ਡਰਾਈਵਰ।
ਲਾਤ ਲਾਤ ਲਾਓ ਲਾਤ ਲਾਓ।
ਲੈ
ਲਾਈਟ ਨਹੀਂ ਬਲਣੀ ਹੈਗੀ ਅਜੇ, ਇਹ ਚਾਰਜ ਲੱਗਣੀ। ਲੈ ਫੜ, ਬਲ ਗਈ। ਚਾਰਜ ਲੱਗਣ ਵਾਲੀ ਪੁੱਤ, ਚਾਰਜ ਨਹੀਂ ਹੈਗੀ, ਲੈ ਚਾਰਜ ਨਹੀਂ ਹੈਗੀ, ਲੈ ਜਾ ਜਾ।
ਹੂੰ
ਬਸ ਦੋ ਕੁ ਮਿੰਟ ਹੋਰ ਆਪਾਂ ਰਾੜਾ ਲਾ ਕੇ ਫਿਰ ਬਾਅਦ ਚ ਬੇਸਣ ਪਾ ਦਿੰਦੇ ਆ। ਠੀਕ ਨੀ? ਕੜੀ ਦਾ ਵੈਸੇ ਤਾਂ ਬਣ ਜਾਣੀ।
ਉਹ ਗੈਂ ਬੜੀ ਹੋਈ ਆ।
ਕਿੱਥੇ
ਐ ਸੰਦੀਪ ਪੂਰਾ ਪਾਥੀਆਂ ਫੜਾ ਦੇ ਦੋ।
ਗਾਇਆਂ ਨੂੰ ਬੱਕਰੀਆਂ ਚਾਰਨ ਲੱਗਿਆ ਵਾ ਇੱਕ ਸਾਹਮਣੇ
ਹਾਂ
ਆ, ਧਾਨਾਂ ਦੇ ਪਰਲੀ ਸਾਈਡ ਆ ਉਹ।
ਹਾਂ, ਖਾਲੀ ਹੋ ਜਗ੍ਹਾ ਉਹਨਾਂ ਵੀ ਬਸ।
ਹੂੰ
ਆਹ ਕਿਆ ਕਰਦਾ, ਕੱਲੇ ਹੀ ਹੱਸੀ ਜਾਂਦਾ ਕੁੱਟਣ ਵਾਲਾ, ਕੱਲੀ ਹੱਸੀ ਜਾਂਦੀ ਆ ਉਹ।
ਕਿਆ ਹੋ ਗਿਆ? ਉਹ ਆਪਣਾ ਕੰਮ ਲੱਗੀ ਵੀ ਕਹਿੰਦੇ ਵਧੀਆ ਖੇਲੀ ਜਾਣ ਦੇ।
ਹਾਂ, ਨਿਆਣੇ ਤਾਂ ਸੁੱਤੇ ਪਏ ਵੀ ਹੱਸੀ ਜਾਂਦੇ ਹੁੰਦੇ ਆ।
ਹਾਂ
ਫਿਰ ਬਜ਼ੁਰਗ ਕਹਿੰਦੇ ਨੇ ਇਹਨਾਂ ਨੂੰ ਬੇਮਾਤਾ ਹਸਾਉਂਦੀ ਆ।
ਹਾਂ ਕਿੱਥੇ ਨੂੰ ਚੱਲੇ ਡਰਾਈਵਰ ਸਾਹਿਬ ਗੱਡੀ ਲੈ ਕੇ ਤੁਸੀਂ? ਓ ਕਿੱਥੇ ਨੂੰ ਚੱਲੇ ਆ? ਹੈਂ,
ਕੈਨੇਡਾ
ਕਿੱਥੇ ਚੱਲੀ? ਬਸ ਪੈੜੇ ਨੇ
ਕੈਨੇਡਾ ਕਨੂਡਾ ਦਾ ਭੁੱਲ ਜਾਓ।
ਕਾਤੇ ਕੋਈ ਨਾ, ਇੱਥੇ ਉਹ ਕੈਨੇਡਾ ਆਪਣੇ।
ਹਾਂ, ਮੈਂ ਤਾਂ ਹੀ ਕਹਿੰਦਾ ਵੀ ਕੈਨੇਡਾ ਕਨੂਡਾ ਭੁੱਲ ਜਾਓ ਇੱਥੇ।
ਬਾਕੀ ਪਰਮਾਤਮਾ ਦੇ ਰੰਗਾਂ ਦਾ ਨਹੀਂ ਪਤਾ ਹੁੰਦਾ ਵੀ ਕੀ ਬਹੁਤ ਹੱਥ ਲੰਬੇ ਆ ਉਹਦੇ।
ਹੂੰ ਹੂੰ
ਗਿਰ ਗਈ ਤੀ।
ਹਮੇਸ਼ਾ ਉਹਨੂੰ ਯਾਦ ਰੱਖੋ, ਪਤਾ ਨਹੀਂ ਉਹਦਾ ਕੋਈ ਗੱਲ।
ਇੱਥੇ ਨਾਲ ਤਾਂ ਦਸ ਗੁਣਾ ਜ਼ਿਆਦਾ ਮਿਹਨਤ ਕਰਨੀ ਪੈਂਦੀ ਉੱਥੇ, ਤਾਂ ਨੋਟ ਬਣਦੇ ਆ।
ਹਾਂ, ਆਪਾਂ ਨੂੰ ਇੱਥੇ ਕਿੰਨੇ ਵਜੇ ਮੌਜ ਆ ਫੇਰ ਕਿਆ ਤੂੰ ਕੈਨੇਡਾ ਕੈਨੇਡਾ ਲਾਈ ਆ।
ਹਾਂ,
ਬਾਕੀ ਜਿੱਥੇ ਪਰਮਾਤਮਾ ਨੇ ਲੈ ਕੇ ਜਾਣਾ ਉੱਥੇ ਹਰ ਹੀਲੇ ਲੈ ਜਾਣਾ, ਉੱਥੇ ਅੰਜਲ ਛਕੇ ਲੈਣਾ ਦਾਣਾ ਪਾਣੀ।
ਅੰਨ ਜਲ ਪਰ ਅਖਤਿਆਰ ਆ। ਹੂੰ
ਕਿਆ ਹੈ?
ਰਾਮ ਇੱਕ ਰਾਮ
ਕਿਆ ਕਿਆ ਹੈ? ਟੀਕਾ ਕਿਹਦਾ?
ਹਾਂ ਇੱਕ ਇੱਕ
ਇੱਕ ਲਿਆ ਮੈਂ ਜਾ ਲਿਆ ਜਾ ਲਿਆ ਲੱਕੜੀ ਲਿਆ ਚਾ।
ਕਿਆ ਲੈਣਾ? ਚਲੋ ਜੀ, ਇਹਦਾ ਲਾਤੀ ਕੰਮ।
ਕਹਿੰਦੀ ਮੈਂ ਲੱਕੜੀ ਲਿਆਵਾਂ,
ਹਾਂ,
ਮੈਨੂੰ ਸੁਣਿਆ ਇੱਕ ਲਿਆਵਾਂ ਜਾਂ ਟੀਕਾ ਲਾਵਾਂ।
ਲੋ ਜੀ, ਹੁਣ ਆਪਾਂ ਵੇਸਣ ਦਈਏ ਪਾ, ਕੜੀ ਨੇ ਸਾਡੀ ਨੇ ਜਾਣਾ ਰਿੱਝ,
ਕੜੀ ਜਿੰਨੀ ਕੜੂੰਗੀ ਉਨੀ ਵਧੀਆ ਬਣਦੀ, ਤਾਂ ਹੀ ਕੜੀ ਨਾਲ ਰੱਖਿਆ ਤਾਂ ਕੜ ਕੜ ਕੇ ਕੜੀ ਬਣਦੀ।
ਨਹੀਂ ਬਣੂਗੀ। ਕਹਿੰਦੇ ਵੀ ਲੜਾਈ ਪਾ ਲਵੇ ਇੱਕ ਇੱਕ ਕੜੀ ਨਾਲ, ਇੱਕ ਖਿਚੜੀ ਨਾਲ।
ਹੂੰ ਹੂੰ
ਖਿਚੜੀ ਧਰ ਕੇ ਲੜਾਈ ਪਾ ਲਓ, ਕੜੀ ਧਰ ਕੇ ਲੜਾਈ ਪਾ ਲਓ।
ਉਧਰ ਲੜੀ ਜਾਓ, ਉਧਰ ਆਪੇ ਕੜੀ ਜਾਣੀ ਉਹ।
ਆਪਾਂ ਕੜੀ ਜਾਣੀ ਦੋਨੇ ਚੀਜ਼ਾਂ। ਕੜੀ ਥੋੜੇ ਜਿਹਾ ਧਿਆਨ ਰੱਖਣਾ ਪੈਣਾ, ਥੱਲੇ ਨਾ ਲੱਗ ਜਾਵੇ।
ਹਾਂ
ਖਿਚੜੀ ਦਾ ਕੋਈ ਚੱਕਰ ਨਹੀਂ, ਮਿੱਠੀ ਮਿੱਠੀ ਅੱਗ ਬੜੀ ਚੱਲਣ ਦੋ, ਮਿੱਠਾ ਮਿੱਠਾ ਲੜੀ ਚੱਲੋ।
ਹਾਂ
ਮਿੱਠਾ ਮਿੱਠਾ ਕਿਹੜਾ ਲੜਦਾ ਅੱਜ ਕੱਲ?
ਹਾਂ, ਕੌੜਾ ਕੌੜਾ। ਅੱਜ ਸਾਡੀ ਸੰਦੀਪ ਕੌਰ ਦੀ ਚੋਪਾ।
ਲੈ ਇਹ ਖੜ ਜਾ, ਆ ਦੇ ਦੇ ਤੂੰ ਕੜਛੀ ਫੇਰ ਦੇ ਸੰਦੀਪ ਉਰੇ।
ਆ ਬੱਤਾ ਦਾ
ਹਾਂ ਕਹਿੰਦੀ ਭੂਤ
ਵਧੀਆ। ਮੈਂ ਤਾਂ ਤੈਨੂੰ ਪਹਿਲੇ ਗਿਆ ਤਾਂ ਵੀ ਤੂੰ ਖਾਲੀ ਮੁੜਿਆ ਮੈਂ, ਗਰਮੀ ਬਹੁਤ ਆ।
ਐਨਾ ਮਾਮ ਨਾ ਕਰਿਆ ਕਰ ਬੂਬੂ ਜੀ। ਇਹ
ਹਾਂ,
ਬੜੀ ਹੋ ਕੇ ਪਤਾ ਨਹੀਂ ਕਰਨਾ ਪਤਾ ਨਹੀਂ ਨਹੀਂ, ਹੁਣ ਤਾਂ ਬਥੇਰਾ ਚਾਅ ਆ।
ਕਿਆ ਤਾਂ ਉੱਥੇ ਹੋਏ ਮੈਂ ਮਾਂ ਗਈ
ਭੂਤ।
ਕਿਆ ਕਹਿੰਦਾ ਤੂੰ ਤੈਨੂੰ?
ਦੂਜੇ ਭੂਤ ਆ ਗਿਆ। ਲੈ ਭੂਤ ਆ ਗਿਆ।
ਤੂੰ ਕਰਨ ਨੂੰ ਕਹੂਗੀ ਚੱਲ ਮੈਂ ਤੈਨੂੰ ਬਾਥਰੂਮ ਕਰਾ ਕੇ ਲਿਆਵਾਂ, ਉਹ ਡਰਦਾ ਰਹੇ।
ਹਾਂ ਹਾਂ, ਇਹ ਇਹ ਦਿਨ ਚ ਡਰਦੀ ਆ, ਰਾਤ ਨੂੰ ਡਰਦੀ।
ਚਲੋ ਠੀਕ ਆ ਜੀ। ਹੁਣ ਜਿਹੜਾ ਬਣਨਾ ਤਾਂ ਸਮਾਨ ਪੈ ਗਿਆ ਇਹਦੇ ਚ, ਬਸ ਹੁਣ ਇਹਨੂੰ ਕਾੜਨਾ ਨਾ ਪੂਰਾ ਗੱਡ ਕੇ, ਉਹਦੇ ਬਾਅਦ ਕੜੀ ਹੋਣੀ ਤਿਆਰ ਹੈ।
ਨਹੀਂ ਜੈਸਮੀਨ ਦੇ ਕਹਾਣੀ ਚਾਚਾ ਆ ਜਾਵੇ ਫਿਰ ਮੈਂ ਚੈੱਕ ਕਰਾਉਣੀ ਆ ਜੀ।
ਚੈੱਕ ਤਾਂ ਮੈਂ ਕਰੂੰਗਾ ਹੀ, ਖਾਣ ਵਾਸਤੇ ਤਾਂ ਹੁਣ ਕੰਮ ਕਰਦੇ ਆ ਸਵੇਰ ਦੇ ਖੇਤਾਂ ਦੇ ਵਿੱਚ ਘੁੰਮਦੇ ਆ, ਆ ਦੋ ਪ੍ਰਸ਼ਾਦੇ ਛਕਣ ਵਾਸਤੇ ਹੀ ਕੰਮ ਕਰਦੇ ਆ।
ਲੈ ਚੈੱਕ ਕਰਨੇ ਦੀ ਗੱਲ ਹੋਰ ਆ ਵਿੱਕੀ, ਛਕਣ ਦੀ ਗੱਲ ਹੋਰ ਆ।
ਹੂੰ ਹੂੰ ਹੂੰ
ਜਿਹੜਾ ਆਪਾਂ ਨੇ ਚੈੱਕ ਕਰਨਾ ਅਗਲੇ ਦੇ ਸਾਹਮਣੇ ਥੋੜਾ ਜਿਹਾ ਸਟਾਈਲ ਨਾਲ ਪਾਉਣਾ ਪੈਂਦਾ, ਬਾਅਦ ਵਿੱਚ ਪਿੱਛੇ ਹਟਾ ਫਿਰ
ਅੱਛਾ, ਜੇ ਉਹ ਪਾ ਫੇਰ ਆ ਚੱਲਦਾ ਸਿੱਧੇ ਕੰਮ।
ਅੱਗੇ ਕਿ ਨਹੀਂ? ਸਹੀ ਗੱਲ।
ਨਹੀਂ, ਮੈਂ ਨਹੀਂ ਐ ਕਰਦਾ ਹੈਗਾ। ਉਹ ਹੱਥਾਂ ਨਾਲ ਚੌਲ ਖਾਣ ਦਾ ਸਵਾਦ ਕੁਛ ਅਲੱਗ।
ਕਿਸੇ ਟਾਈਮ ਤੋਂ ਖਾਂਦਾ ਤਾਂ ਮੈਂ ਵੀ ਹਿੱਲ ਗਈ।
ਨਾ ਨਾ ਜਿਹੜਾ ਹਾਂ ਹਾਂ ਹੱਥਾਂ ਨਾਲ ਜਿਹੜਾ ਚੌਲ ਖਾਣ ਦਾ ਸਵਾਦ ਕੁਛ ਹੋਰ ਆ, ਚਮਚੇ ਨਾਲ ਖਾਣ ਦਾ ਹੀ ਗੱਲ ਕੁਛ ਹੋਰ ਆ।
ਹਾਂ ਨਹੀਂ ਖਾਂਦੇ। ਹਾਂ ਹੁੰਦਾ
ਹਾਂ ਚਲੋ,
ਨਿਆਣਾ ਨਾ ਬੜੇ ਨੂੰ ਦੇਖ ਕੇ ਸਿੱਖਦਾ। ਜੇ ਹੁਣ ਤੁਸੀਂ ਚਮਚੇ ਨਾਲ ਖਾਣ ਲੱਗੇ, ਕਰਨ ਚਮਚੇ ਨਾਲ ਹੀ ਖਾਣ ਲੱਗ ਗਿਆ। ਕਰਨ ਵੀ ਹੱਥਾਂ ਖਾ ਕੇ ਖੁਸ਼।
ਸਭ ਦੀ ਆਪਣੀਆਂ ਆਪਣੀਆਂ ਹੈਬਿਟਾਂ ਹੁੰਦੀਆਂ, ਸਭ ਦੀਆਂ ਆਪਣੀਆਂ ਆਪਣੀਆਂ ਆਦਤਾਂ ਹੁੰਦੀਆਂ, ਕੋਈ ਕਿਸੇ ਨੂੰ ਦੇਖ ਕੇ ਕੁਛ ਨਹੀਂ ਸਿੱਖਦਾ।
ਨਹੀਂ। ਉਹ ਮੇਰੇ ਹਾਂ ਮੇਰੇ ਯਾਦ ਆ ਗਿਆ ਵਿੱਕੀ, ਮੈਂ ਪਤਾ ਤੁਹਾਡੇ ਘਰ ਦੇ ਨਵੀਂ ਨਵੀਂ ਵਿਆਹੁਣ ਆਈ ਸੀ, ਵਿਆਹ ਕੇ ਆਈ ਸੀ, ਤਾਂ ਤੇਰੇ ਵੀਰ ਜੀ ਨੂੰ ਕਹਿੰਦੇ ਮਾਮੇ ਰਾਈ ਵੀ ਅਸੀਂ ਮੰਨ ਜੂਗੇ ਵੀ ਜੇ ਤੂੰ ਹੱਥ ਨਾਲ ਚੂਰੀ ਹੋਈ ਰੋਟੀ ਖਿਲਾਊਂਗਾ ਉਹਨੂੰ ਵੀ, ਮਤਲਬ ਚੂਰ ਆਪ ਚੂਰ ਕੇ ਖਾਵੇ, ਜਾਣੀ ਕਿ ਕਹਿਣ ਦਾ ਮਤਲਬ ਇਹ, ਤੂੰ ਸਮਝ ਗਿਆ ਮੈਂ ਕਿਆ ਕਹਿਣਾ ਚਾਹੁੰਦੀ ਹਾਂ?
ਹਾਂ, ਵਿਆਹ ਹੋਣਾ ਸੀ। ਹਾਂ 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 ਹਾਂ
ਹੱਥ ਦੇ ਨਾਲ। ਤਾਂ ਭਾਈ ਮੈਨੂੰ ਤਾਂ ਡਰ ਲੱਗਦਾ ਤਾਂ ਯਾਰ ਰੋਟੀ ਕਿਵੇਂ ਖਾਂਦੇ, ਗਲਿਆਣ ਹੁੰਦੀ ਸੀ।
ਹੂੰ
ਹੁਣ ਆਪੇ ਆਇਆ ਚੂਰ ਚੂਰ ਕੇ ਖਾਂਦੇ ਆ।
ਉਹਦਾ ਤਾਂ ਸਵਾਦ ਹੀ ਕੁਛ ਹੋਰ ਹੁੰਦਾ।
ਹਾਂ ਤੁਹਾਡੇ ਘਰ
ਨਹੀਂ, ਮੈਂ ਤਾਂ ਸ਼ੁਰੂ ਤੇ ਹੀ ਆਪਣੀ ਵੀ ਚੂਰ ਕੇ ਖਾਂਦੀ ਆ।
ਨਹੀਂ, ਅਸਲ ਵਿੱਚ ਮੈਂ ਵਿੱਕੀ ਰਾਂ ਦੇ ਘਰ ਆ ਕੇ ਹੀ ਇੱਕਣਾ ਦਾ ਕੰਮ ਲੱਗੀ ਕਰਨ।
ਥਾਲ 'ਚ ਨਹੀਂ ਮੈਂ ਪਰ ਚੂਰ ਕੇ ਖਾਧੀ, ਮੈਂ ਕੌਲੀ ਕੁਲੀ 'ਚ ਚੂਰ ਕੇ।
ਪਹਿਲਾਂ ਚਮਚੇ ਚਮਚਿਆਂ ਨਾਲ ਖਾਂਦੀ ਸੀ। ਅੱਛਾ ਮੇਰੀ ਮੰਮੀ ਖਾਂਦੀ ਸੀ ਚੂਰ ਕੇ, ਅਸੀਂ ਉਹਨੂੰ ਕਹੀ ਜਾਂਦੇ ਤੇ ਹਾਏ ਕਿੱਕਣਾ ਮੰਮੀ ਕੋ ਗੰਦੀ ਹੈ ਗੰਦੀ ਹੈ, ਚੂਰੀ ਜਾਂਦੀ ਗੰਦੀ।
ਹੂੰ ਹੂੰ।
ਹੁਣ ਆਪ ਨੂੰ ਸਵਾਦ ਲੱਗਦੀ ਆ।
ਇਹਨੂੰ ਹਿਲਾਈ ਜਾ ਸੰਦੀਪ ਹੁਣ। ਆ ਤੇਰੇ ਦੂਈ ਦੂਈ ਸਾਈਡ ਨਾ ਬੇਸਣ ਦਾ ਜਾਮ ਹੋ ਗਿਆ ਇੱਧਰ।
ਪਾਣੀ ਪੈਣਾ ਇਹ 'ਚ, ਪਾਣੀ ਜੰਮ ਗਿਆ,
ਹਾਂ
ਚਲੋ ਜੀ ਹੁਣ ਆਪਾਂ ਸਮਾਨ ਰੱਖ ਦਈਏ, ਕੜੀ ਬਣ ਗਈ, ਬਣ ਜਵੇ ਫੇਰ ਤੁਹਾਨੂੰ ਪਤਾ ਹੈ ਵੀ ਸਾਡੀ ਅਸਲੀ ਚੀਜ਼ ਵੀ ਬਣਨੀ ਆ, ਉਹ ਹੈਗੇ ਚੌਲ।
ਪਾਣੀ ਪਊਗਾ ਇਹ 'ਚ ਜੀ।
ਹੂੰ
ਤੇ ਰੋਟੀ ਵੀ ਬਣਾਵਾਂਗੇ ਅਸੀਂ ਥੋੜੀ ਜੀ, ਜਿਹਦੇ ਵਿੱਚ ਇੱਕ ਅੱਧੀ ਵਿੱਕੀ ਖਾਂਦਾ, ਪਾਪਾ ਜੀ ਤਾਂ ਰੋਟੀ ਖਾਂਦੇ ਉਹ ਚੌਲ ਨਹੀਂ ਖਾਂਦੇ, ਹੈਨਾ।
ਹੂੰ ਹੂੰ
ਵੀ ਬਾਅਦ ਚ ਮਿਲਦੇ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਬਸ ਕੜੀ ਦੇ ਚਾਅ ਤਾਂ ਵਿਆਹ ਜਿੰਨਾ ਹੁੰਦਾ।
ਹਾਂ, ਸਾਡੇ ਘਰ ਦੇ ਵਿੱਚ, ਹੋਰ ਕਿਤੇ ਹੋਵੇ ਨਾ ਹੋਵੇ।
ਆ ਸਾਡੇ ਘਰ। ਹਾਂ,
ਵੀਰ ਕੁਰੇ ਪਾਣੀ ਪੈਣਾ ਇਹ ਚ।
ਆ ਸਾ
ਕੜੀ ਦਾ ਚਾਅ ਵਿਆਹ ਵਰਗਾ ਹੁੰਦਾ ਤੇ ਸਾਗ ਦਾ ਚਾਅ ਵਿੱਕੀ ਵਰਗਾ ਹੁੰਦਾ।
ਵਿੱਕੀ ਨੂੰ ਹੁੰਦਾ ਇਕੱਲੇ ਨੂੰ, ਇਹਨਾਂ ਨੂੰ ਬੁਖਾਰ ਚੜ ਜਾਂਦਾ ਬਣਾਉਣ ਨੂੰ, ਮੈਨੂੰ ਚਾਅ ਹੁੰਦਾ,
ਵਿੱਕੀ ਨੂੰ ਨਾ, ਵਿੱਕੀ ਗਾਹ ਪਾ ਦਿੰਦਾ।
ਨਹੀਂ, ਗਰਮੀ 'ਚ ਸਾਗ ਤਾਂ ਬੁਖਾਰ ਚੜਾਉਂਦਾ,
ਮੈਨੂੰ ਚਾਅ। ਹੂੰ।
ਹਾਂ,
ਠੰਡਾਂ 'ਚ ਸਾਗ ਠੰਡ ਮਕਾਉਂਦਾ, ਠੰਡ ਮਕਾਉਂਦਾ।
ਚਾਅ ਚੜਾਉਂਦਾ, ਚਾਅ ਚੜਾਉਂਦਾ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। Okay, bye bye.
ਆ ਲੈ ਚੱਲ ਮੈਂ।